ਦੋਸਤੋ, ਹਾਲਾਂਕਿ ਇਹ ਬੇਜ਼ਬਾਨ ਦੀ ਜਿਹੜੀ ਵੀਡੀਓ ਹੈ ਇਹ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਨਹੀਂ ਪਤਾ ਕਿ ਕਿਹੜੇ ਸ਼ਹਿਰ ਦੀ ਹੈ, ਪਰ ਹਾਂ ਇੰਨਾ ਜ਼ਰੂਰ ਹੈ ਕਿ ਇਹ ਬੇਜ਼ਬਾਨ ਦੀ ਜਿਹੜੀ ਵਫਾਦਾਰੀ ਹੈ ਉਹ ਇੰਨਸਾਨਾਂ ਨਾਲੋਂ ਕਿਤੇ ਬਹੁਤ ਜ਼ਿਆਦਾ ਚੰਗੀ ਹੈ। ਪਾਲਤੂ ਜਾਨਵਰ ਕਈ ਬਹੁਤ ਜ਼ਿਆਦਾ ਵਫਾਦਾਰ ਹੁੰਦੇ ਨੇ। ਉਹਨਾਂ ਦੀ ਵਫਾਦਾਰੀ ਜਦੋਂ ਅਸੀਂ ਦੇਖਦੇ ਹਾਂ ਤਾਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਅੱਜ ਤੁਹਾਨੂੰ ਅਜਿਹੀ ਏਜ ਵੀਡੀਓ ਦਿਖਾ ਰਹੇ ਹਾਂ ਜਿਸ ਦੇ ਵਿੱਚ ਇੱਕ ਪਾਲਣ ਵਾਲੀ ਔਰਤ ਜਿਸ ਦੀ ਮੌਤ ਹੋ ਗਈ ਅਤੇ ਸ਼ਮਸ਼ਾਨ ਘਾਟ ਦੇ ਵਿੱਚ ਜਦੋਂ ਉਸ ਨੂੰ ਰੱਖਿਆ ਗਿਆ ਤਾਂ ਉਸ ਦਾ ਜਿਹੜਾ ਕੁੱਤਾ ਦੇਖੋ ਕਿਸ ਤਰ੍ਹਾਂ ਉਸ ਦੇ ਕੋਲ ਬੈਠ ਕੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਉਸ ਨੂੰ ਪਤਾ ਨਹੀਂ ਕਿ ਇਸਨੇ ਹੁਣ ਉੱਠਣਾ ਹੀ ਨਹੀਂ। ਦੋਸਤੋ, ਦੱਸਿਆ ਜਾ ਰਿਹਾ ਹੈ ਕਿ ਜਦੋਂ ਇਸ ਔਰਤ ਦੀ ਮੌਤ ਹੋਈ ਤਾਂ ਸਾਰਾ ਪਰਿਵਾਰ ਰੋ ਰਿਹਾ ਸੀ ਅਤੇ ਇਹ ਬੇਜ਼ੁਬਾਨ ਘਰ ਦੇ ਇੱਕ ਕੋਨੇ ਵਿੱਚ ਬੰਨ੍ਹਿਆ ਹੋਇਆ ਸੀ। ਤਾਂ ਇਹ ਸਾਰਾ ਕੁਝ ਦੇਖ ਕੇ ਇਹ ਬੇਜ਼ੁਬਾਨ ਵੀ ਵਾਰ-ਵਾਰ ਉੱਚੀ-ਉੱਚੀ ਭੌਂਕਣ ਲੱਗ ਪਿਆ। ਤਾਂ ਪਰਿਵਾਰਕ ਮੈਂਬਰ ਇਸ ਨੂੰ ਆਪਣੇ ਨਾਲ ਉੱਥੇ ਲੈ ਗਏ ਜਿੱਥੇ ਇਸ ਔਰਤ ਦਾ ਅੰਤਿਮ ਕਿਰਿਆਕਰਮ ਹੋਣਾ ਸੀ। ਅਤੇ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇਹ ਬੇਜ਼ਬਾਨ ਜਦੋਂ ਆਖਰੀ ਕਿਰਿਆਕਰਮ ਦੀਆਂ ਰਸਮਾਂ ਹੋਣੀਆਂ ਸੀ, ਪਰ ਇਸ ਨੂੰ ਕੀ ਪਤਾ ਕਿ ਉਸਨੇ ਉੱਠਣਾ ਹੀ ਨਹੀਂ। ਉਹ ਕਿੰਨੀ ਕੋਸ਼ਿਸ਼ ਕਰ ਰਿਹਾ ਇਸ ਨੂੰ ਉਠਾਉਣ ਦੀ। ਦੇਖੋ ਦੋਸਤੋ, ਇਹ ਹੋਰ ਲੋਕਾਂ ਵਾਂਗ ਦੂਰ ਬੈਠ ਵੀ ਸਕਦਾ ਸੀ, ਖੜ੍ਹ ਕੇ ਦੇਖ ਵੀ ਸਕਦਾ ਸੀ, ਪਰ ਨਹੀਂ, ਇਹ ਬੇਜ਼ਬਾਨ ਦੀ ਵਫਾਦਾਰੀ ਦੇਖੋ, ਉੱਥੇ ਹੀ ਬੈਠ ਕੇ ਉਸ ਔਰਤ ਨੂੰ ਉਠਾਉਂਦਾ ਰਿਹਾ। ਉਹ ਦੋਸਤੋ ਹੋਰ ਕਰਦਾ ਵੀ ਕੀ, ਕਿਉਂਕਿ ਉਹ ਜਾਣਦਾ ਹੈ ਕਿ ਕੁਝ ਘਰ ਦੇ ਵਿੱਚ ਅਜਿਹਾ ਮਾੜਾ ਹੋ ਗਿਆ ਹੈ ਜਿਸ ਕਰਕੇ ਸਾਰੇ ਘਰ ਦੇ ਪਰਿਵਾਰ ਦੇ ਲੋਕ ਇਕੱਠੇ ਹੋ ਕੇ ਬੈਠੇ ਨੇ, ਪਰ ਉਹ ਨਹੀਂ ਬੈਠ ਸਕਿਆ। ਉਹ ਆਪਣੀ ਮਾਲਕਣ ਕੋਲ ਆ ਕੇ ਉਸ ਨੂੰ ਉਠਾਉਣ ਲੱਗ ਗਿਆ, ਕਿਉਂਕਿ ਉਸ ਨੂੰ ਅਹਿਸਾਸ ਹੋ ਗਿਆ ਕਿ ਮੈਨੂੰ ਪਾਲਣ ਵਾਲੀ ਇਸ ਤਰ੍ਹਾਂ ਪਈ ਹੋਈ ਹੈ, ਤਾਂ ਹੀ ਉਹ ਵਾਰ-ਵਾਰ ਉਸ ਨੂੰ ਉਠਾ ਰਿਹਾ ਹੈ। ਹਾਲਾਂਕਿ ਦੋਸਤੋ, ਉਸ ਬੇਜ਼ਬਾਨ ਨੇ ਔਰਤ ਨੂੰ ਬਹੁਤ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਉੱਠੀ, ਕਿਉਂਕਿ ਜੋ ਇੱਕ ਵਾਰ ਦੁਨੀਆ ਛੱਡ ਕੇ ਚਲੇ ਜਾਂਦੇ ਨੇ ਉਹ ਵਾਪਸ ਨਹੀਂ ਆਉਂਦੇ। ਪਰ ਉਹ ਬੇਜ਼ਬਾਨ ਇਹ ਨਹੀਂ ਜਾਣਦਾ ਸੀ। ਦੋਸਤੋ, ਬੜੀ ਹੀ ਭਾਵੁਕ ਕਰਨ ਵਾਲੀ ਵੀਡੀਓ ਹੈ ਅਤੇ ਇੱਕ ਸਮਾਜ ਦੇ ਲੋਕਾਂ ਨੂੰ ਸੁਨੇਹਾ ਵੀ ਦਿੰਦੀ ਹੈ ਇਹ ਵੀਡੀਓ ਕਿ ਜਿੱਥੇ ਅੱਜ ਕੱਲ੍ਹ ਭਰਾ ਭਰਾ ਦਾ ਪਰਿਵਾਰ ਦੇ ਵਿੱਚ ਲੜਾਈਆਂ ਝਗੜੇ ਜਾਇਦਾਦਾਂ ਪੈਸੇ ਪਿੱਛੇ ਹੋ ਰਹੀਆਂ ਨੇ ਪਰਿਵਾਰਕ ਮੈਂਬਰਾਂ ਵਿੱਚ, ਉੱਥੇ ਇੱਕ ਬੇਜ਼ਬਾਨ ਦੀ ਇਸ ਤਰ੍ਹਾਂ ਦੀ ਵਫਾਦਾਰੀ ਦੇਖ ਕੇ ਲੱਗਦਾ ਹੈ ਕਿ ਇੰਨਸਾਨਾਂ ਨਾਲੋਂ ਤਾਂ ਅੱਜ ਅਜਿਹੇ ਬੇਜ਼ਬਾਨ ਹੀ ਚੰਗੇ ਹੁੰਦੇ ਨੇ ਜਿਹੜੇ ਆਪਣੀ ਵਫਾਦਾਰੀ ਦਾ ਇਸ ਤਰ੍ਹਾਂ ਸਬੂਤ ਦਿੰਦੇ ਨੇ।
ਕਿਸ ਤਰ੍ਹਾਂ ਉਹ ਆਪਣੀ ਮਾਲਕਣ ਨੂੰ ਵਾਰ-ਵਾਰ ਉਠਾ ਰਿਹਾ ਹੈ, ਪਰ ਉਹ ਕਿੱਥੇ ਉੱਠੇ, ਕਿਉਂਕਿ ਉਹ ਤਾਂ ਦੁਨੀਆ ਛੱਡ ਚੁੱਕੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰਨਾ ਦੋਸਤੋ, ਕਿਉਂਕਿ ਅਸੀਂ ਸਾਰੇ ਲੋਕ ਵੀ ਅਜਿਹੇ ਬੇਜ਼ੁਬਾਨਾਂ ਤੇ ਬਹੁਤ ਜ਼ਿਆਦਾ ਕਹਿਰ ਵੀ ਕਈ ਵਾਰ ਕਰ ਜਾਂਦੇ ਹਾਂ ਤੇ ਕਈ ਬਹੁਤ ਪਿਆਰ ਵੀ ਕਰਦੇ ਹਾਂ। ਸ਼ਾਇਦ ਇਹ ਵੀਡੀਓ ਦੇਖ ਕੇ ਜਿਹੜੇ ਕਹਿਰ ਕਰਦੇ ਨੇ, ਉਹਨਾਂ ਨੂੰ ਕੁਝ ਅਕਲ ਆਵੇ ਅਜਿਹੇ ਬੇਜ਼ੁਬਾਨਾਂ ਨਾਲ ਪਿਆਰ ਕਰਨ ਨੂੰ। Bureau report, Aone Punjabi T V.